सर जिदा कि तहु पता है गुरदसपुर तो पुलिस वालों जोड़ा हैगा सेफ्टी एंड सिक्योरिटी जोड़ा है पूरी एरिया डोमीनेशन की जा रही है सनू एक इनपुट आया कि कोई अनडेंटीफाइड जरासन है वह कोई वारदात कर सकता है इससे तो असी जगह स्पेसीफिक नाकेबंदी अर्ली मॉर्निंग ची थो पता है इसको तो पहला भी साढ़े नौ बजे अर्ली मॉर्निंग से एक वारदात हो चुकी जदों असी मॉर्निंग दाका लाया तो साढ़े एस एच ओ सिटाला बीपास माके से ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਾਊਟ ਨੰਬਰ ਪਲੇਟ ਐਂਡ ਇਸ ਤੱਕ ਆਵਾਜ਼ ਸੀਗਾ ਐਂਡ ਜਦੋਂ ਉਹਨੂੰ ਵੋਕਿਆ ਇਹਨੇ ਭਜਾਇਆ ਇਹ ਦੌੜ ਕੇ ਆ ਜਿਹੜਾ ਤੁਹਾਡੇ ਇਸ਼ਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ 'ਚ ਘੁੰਮ ਕੇ ਪਰ ਵਾ ਇੱਧਰ ਆਇਆ ਤਾਂ ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ਼ ਕਰਤੀ ਵੀ ਆ ਗਈ ਸੀ ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਅਨਿਆ ਨਹੀਂ ਤੋਂ ਜੋ ਸੈਲਫ ਡਿਫੈਂਸ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਵ ਕੀਤਾ ਜਿਹੜੇ ਲੋਕ ਸ਼ਾਟ ਜਿਹੜੀ ਇੰਦਰੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਦਾਖਲ ਕਰਾਤਾ ਹੈ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੌਣ ਹੈ ਤੋਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈ ਐਂਡ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ ਤੋਂ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਅ ਰਿਵੈਂਟ ਕਰ ਲਿਆ ਹੈਗਾ ਅਨ ਲੈਟਰਨ ਅਭੀ ਇਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ ਉਸ ਵਾਰ ਦਾਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵੱਜੀ ਇਹਦੇ ਲੈ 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 ਤੇ ਗੋਲੀ ਸ਼ਾਮਰ ਸੀ ਜਨੇ ਗੋਲੀ ਚਲਾਈ ਸੀ ਇਹਨੇ ਇਹਨੇ ਜੋ ਪਾਇਮ ਆਫ ਅਸੀਂ ਅਸੀਂ ਜਿਹੜਾ ਹੈਗਾ ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇਨਟੈਰਗੋਗਟ ਨਹੀਂ ਕਰ ਪਾਇਆ ਬਸ ਜਿੰਨਾ ਕਿ ਅਸੀਂ ਹੋਸਟਲ ਲੈ ਜਾਂਦੇ ਪੁੱਛਿਆ ਦਾ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ ਬਾਕੀ ਜਿਹੜੇ ਧਾਰ ਸੀ ਇੱਕ ਪਿਸਟਲ ਹੈ ਉਹ ਰਿਕਵਰ ਦੂਸਰਾ ਆਦਮੀ ਦੇ ਨਾਲ ਦੋ ਜਾਨੇ ਸੀ ਨਾ ਸਰ ਨਹੀਂ ਉਹ ਉਹ ਸਾਰੀ ਚੀਜ਼ ਅਸੀਂ ਚੈੱਕ ਕਰਾਂਗੇ ਚਲੋ ਇੱਕ ਹੀ ਫਿਲਹਾਲ ਫਿਲਹਾਲ ਸਰ ਇਹ ਕੰਟਰੋਲ ਵਾਰ ਦੀ ਕਿਹੜੀ ਲੋਕੇਸ਼ਨ ਹੈ ਜੀ ਇਹ ਆ ਜੀ ਹਾਂ ਜੀ ਇਨਕਾਊਂਟਰ ਜਿਹੜਾ ਲੋਕੇਸ਼ਨ ਲੋਕੇਸ਼ਨ ਇਹ ਦੇਖੋ ਦੇਖੋ ਆ ਜਿਹੜੀ ਹੈਗੀ ਜਿਹੜਾ ਬਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦੱਸਿਆ ਪੀਐਸ ਦਾ ਦਸੇ ਨੇ ਵਾਈਪਿੰਗ ਕਿਥੇ ਰੰਸੀ ਜਾ ਕਿਥੇ ਹਾਂਜੀ ਵਾਈਪਿੰਗ ਜਿਹੜੇ ਦੇਖੋ ਉਹ ਸਾਰੀ ਚੀਜ਼ਾਂ ਇਨਟੈਵਿਗੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਚਿੱਤੀ ਚਿੱਤੀ ਹਸਪੀਟਲ ਜਿਹੜਾ ਹੈਗਾ ਉਹ ਬਾਕੀ ਪੁਲਿਸ ਪਾਰਟੀ ਦੀ ਕਰਨੀ ਪਈ ਕਿਸੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ ਨਹੀਂ ਜੀ ਪੁਲਿਸ ਪਾਰਟੀ ਨੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਲੀ ਮਾਰਨਿੰਗ ਸੀ ਅੰਧੇਰਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਹੋਇਆ ਜਦੋਂ ਸਰੇ ਐਗਜੈਕਟ ਦੇਖੋ ਜੀ ਇਹਦੇ ਕੋਈ ਸਪੈਸੀਫਿਕ ਨਹੀਂ ਹੈ 1.7 ਦੇਖੋ ਜੀ ਪੁਲਿਸ ਤੇ ਭਾਇਆ ਚਲੋ ਥੈਂਕ ਯੂ